ਤੇ ਚੋਰੀ ਦੀਆਂ ਦੋ ਵੱਡੀਆਂ ਵਾਰਦਾਤਾਂ ਹੋਈਆਂ ਨੇ, ਜਿਨ੍ਹਾਂ ਵਿੱਚ ਕਿ ਵੱਡੀ ਪੱਧਰ ਤੇ ਪੈਸਿਆਂ ਅਤੇ ਸੋਨੇ ਦੀ ਲੁੱਟ ਕੀਤੀ ਗਈ ਹੈ। ਜੀ ਹਾਂ, ਪਹਿਲੀ ਵਾਰਦਾਤ ਗੁਰਦਾਸਪੁਰ ਵਿਖੇ ਹੋਈ ਹੈ, ਜਿੱਥੇ ਕਿ ਇੱਕ ਘਰ ਵਿੱਚ ਵੜ ਕੇ ਚੋਰਾਂ ਨੇ ਧੀ ਦੇ ਦਾਜ ਦਹੇਜ ਲਈ ਜੋੜਿਆ ਸੋਨਾ ਅਤੇ ਹੋਰ ਪੈਸੇ ਨਕਦੀ ਆਦਿ ਲੈ ਕੇ ਫਰਾਰ ਹੋ ਗਏ। ਦਰਅਸਲ ਗੁਰਦਾਸਪੁਰ ਦੇ ਬਟਾਲਾ ਦੇ ਹਾਥੀ ਗੇਟ 'ਚ ਉਸ ਵੇਲੇ ਸਨਸਨੀ ਫੈਲ ਗਈ, ਜਦੋਂ ਇੱਕ ਪਰਿਵਾਰ ਆਪਣੇ ਕਿਸੇ ਰਿਸ਼ਤੇਦਾਰ ਦੇ ਭੋਗ ਤੇ ਗਿਆ ਸੀ ਅਤੇ ਦਿਨ ਦਿਹਾੜੇ ਉਸ ਦੇ ਘਰ ਵਿੱਚ ਚੋਰਾਂ ਵੱਲੋਂ ਚੋਰੀ ਕਰ ਲਈ ਗਈ। ਅਲਮਾਰੀ, ਪੇਟੀ ਅਤੇ ਕਮਰਿਆਂ ਦੇ ਤਾਲੇ ਤੋੜ ਕੇ ਅੰਦਰ ਪਿਆ ਲੱਖਾਂ ਦਾ ਸੋਨਾ ਅਤੇ ਕਈ ਹਜ਼ਾਰ ਰੁਪਏ ਲੈ ਕੇ ਇਹ ਚੋਰ ਫਰਾਰ ਹੋ ਗਏ। ਘਰ ਦੇ ਮਾਲਕ ਨੂੰ ਆਂਢੀ ਗੁਆਂਢੀ ਨੇ ਫੋਨ ਕਰਕੇ ਇਸ ਘਟਨਾ ਦੀ ਜਾਣਕਾਰੀ ਦਿੱਤੀ ਕਿ ਤੁਹਾਡੇ ਘਰ ਦੇ ਦਰਵਾਜ਼ੇ ਖੁੱਲੇ ਹੋਏ ਨੇ। ਜਦੋਂ ਘਰ ਦੇ ਮਾਲਕ ਨੇ ਆ ਕੇ ਦੇਖਿਆ ਤਾਂ ਉਹ ਵੀ ਹੱਕਾ ਬੱਕਾ ਰਹਿ ਗਿਆ।
ਉਹ ਕੀ ਐਵੇਂ ਬਿਮਾਰ ਹੋ ਜਾਏਗੀ ਮੁੜ ਕੇ।
ਤੂੰ ਹੁਣ ਕੀ ਇਹਦੇ ਇਦਾਂ ਕੀਤੇ ਆ ਜਾਊਗਾ ਜੇ ਜਾਂ ਦਿਲ ਪੈਂਦੀ ਕਈ।
ਉੱਠ ਪੱਖੇ ਥੱਲੇ ਹੋ।
ਬਾਜਵਾ।
ਮੈਂ ਭੋਗ ਤੇ ਗਿਆ ਜੀ ਕੋਈ 10, 10:30 ਵਜੇ ਨਾਲ ਜੀ। ਮੇਰੀ ਭੂਆ ਦੀ ਡੈਥ ਹੋਈ ਸੀ ਤੇ ਅੱਜ ਭੋਗ ਸੀ ਮਸਾਣੀਆਂ ਪਿੰਡ। ਮੈਂ ਤੇ ਮੇਰੀ ਬੇਟੀ ਤੇ ਮੇਰੀ ਵਾਈਫ ਚਲ ਗਏ ਜੀ। ਕਰੀਬ ਅਸੀਂ 10:30 ਵਜੇ ਨਾਲ ਘਰੋਂ ਨਿਕਲੇ ਜੀ। ਉਸ ਤੋਂ ਬਾਅਦ ਹੀ ਜੋ ਵਾਕਿਆ ਹੋਇਆ ਜੀ, ਉਸ ਤੋਂ ਬਾਅਦ ਹੋਇਆ ਤੇ ਮੈਂ ਉੱਥੇ ਅਖੰਡ ਪਾਠ ਸਾਹਿਬ ਦਾ ਭੋਗ ਪਿਆ, ਅਰਦਾਸ ਬੇਨਤੀ ਹੋਣ ਡਈ, ਉਹਦੇ ਵਿੱਚ ਹੀ ਮੈਨੂੰ ਫੋਨ ਗਿਆ, ਸਾਨੂੰ ਉੱਥੇ ਗਿਆ ਜੀ ਵੀ ਤੁਹਾਡੇ ਘਰ ਦੇ ਜੰਦਰੇ ਟੁੱਟ ਗਏ। ਘਰ ਦੇ ਆ ਕੇ ਵੇਖਿਆ ਜੰਦਰਾ ਤੇ ਆਹ ਖਲਾਰਾ ਪਿਆ ਜੀ। ਜਿੱਥੋਂ ਪਤਾ ਲੱਗਾ ਆ ਕੇ ਚੈੱਕ ਕੀਤਾ, ਜਿੰਨਾ ਹੀ ਸੋਨਾ ਬਣਾਇਆ ਸੀ ਆਪਣੀ ਬੇਟੀ ਵਾਸਤੇ, ਜੋ ਵੀ ਸਾਡਾ ਘਰ ਦਾ ਸੋਨਾ ਸਾਨਾ ਸੀ ਸਾਰਾ ਲੈ ਗਏ। ਇਹ ਕੀ ਸੋਨੇ ਦੀਆਂ ਚੈਨਾਂ ਹਨ, ਕੜੇ ਸੀ। ਹੁਣ ਡਿਟੇਲ ਤੇ ਨਹੀਂ, ਡਿਟੇਲ ਤੇ ਲੇਡੀਜ਼ ਨੂੰ ਬਹੁਤਾ ਪਤਾ ਹੁੰਦਾ ਜੀ। ਤਕਰੀਬਨ ਕੋਈ 5 ਕੁ ਲੱਖ ਦੇ ਕਰੀਬ, 4-5 ਲੱਖ ਨਗਦੀ ਗਈ ਹੈ ਜੀ। ਹੋਰ ਕੋਈ ਐਵੇਂ ਬਹੁਤੀ ਨਹੀਂ, ਜ਼ਿਆਦਾ ਨਹੀਂ, 20, 25, 30 ਹਜ਼ਾਰ, 25,000 ਰੁਪਏ ਲੱਗੇ ਹੋਣੇ। ਘਟਨਾ ਸਾਰੀ ਮੈਂ ਤੇ 10:30 ਵਜੇ ਗਿਆ ਜੀ, ਇਸ ਤੋਂ ਬਾਅਦ ਦੀ ਘਟਨਾ ਹੁਣ ਦਾ ਟਾਈਮ ਲੈ ਤੇ ਉਹਦੇ ਵਿਚਕਾਰ ਹੀ ਹੋਈ ਵੀ ਇੱਕ 11 ਵਜੇ ਤੋਂ ਲੈ ਕੇ 12 ਵਜੇ ਦੇ ਵਿੱਚ ਵਿੱਚ ਘਟਨਾ ਹੋ ਗਈ। ਕੰਪਲੇਂਟ ਦਿੱਤੀ ਹੈ ਜੀ, ਅਜੇ ਤੱਕ ਤਾਂ ਪੁਲਿਸ ਕੋਈ ਨਹੀਂ ਆਈ ਜੀ।
100 ਨੰਬਰ ਤੇ ਵੀ ਕੀਤੀ ਹੈ।
ਸੀਸੀਟੀਵੀ ਹੈਗੇ ਆ ਜੀ, ਉਹ ਆ ਕੇ ਪੁਲਿਸ ਵੇਖੇਗੀ ਜੀ। ਬੈਂਕ ਦੇ ਵੀ ਹੈਗੇ ਆ ਸਾਹਮਣੇ। ਹੋਰ ਕੋਈ ਵੀ ਨਹੀਂ ਘਰ ਜੀ, ਘਰ ਬੰਦ ਸੀ ਜੀ, ਬਾਹਰੋਂ ਤਾਲਾ ਲਾ ਕੇ ਬੇਟੀ ਨੂੰ ਮੈਂ ਛੱਡ ਕੇ ਨਹੀਂ।
ਤੇ ਪਰਿਵਾਰ ਮੁਤਾਬਕ ਉਹਨਾਂ ਵੱਲੋਂ ਇਹ ਸਮਾਨ ਆਪਣੀ ਬੇਟੀ ਦੇ ਵਿਆਹ ਲਈ ਰੱਖਿਆ ਗਿਆ ਸੀ ਅਤੇ ਜਦੋਂ ਉਹ ਘਰ ਵਿੱਚ ਵਾਪਸ ਮੁੜੇ ਤਾਂ ਘਰ ਵਿੱਚ ਚੋਰਾਂ ਨੇ ਕੁਝ ਵੀ ਨਹੀਂ ਛੱਡਿਆ ਸੀ। ਉਧਰ ਮੌਕੇ ਤੇ ਪੁਲਿਸ ਨੂੰ ਸੂਚਨਾ ਦਿੱਤੀ ਗਈ, ਜਿਨ੍ਹਾਂ ਵੱਲੋਂ ਕਿ ਹੁਣ ਸੀਸੀਟੀਵੀ ਆਦਿ ਖੰਗਾਲੇ ਜਾ ਰਹੇ ਨੇ ਅਤੇ ਜਲਦ ਹੀ ਚੋਰਾਂ ਨੂੰ ਕਾਬੂ ਕਰਨ ਦਾ ਦਾਅਵਾ ਕੀਤਾ ਗਿਆ ਹੈ।
ਸਰ, ਸਾਨੂੰ ਸਭ ਤੋਂ ਪਹਿਲਾਂ ਤੇ ਥਾਣੇ 'ਚ ਫੋਨ ਕਾਲਸ ਰਾਹੀਂ ਇਤਲਾਹ ਮਿਲੀ ਹੈ ਕਿ ਤੇਜਵੀਰ ਸਿੰਘ son of Nirmal Singh, outside ਹਾਥੀ ਗੇਟ, ਬਟਾਲਾ। ਇੱਥੇ ਮਤਲਬ ਹੈ ਕਿਤੇ ਬਾਹਰ ਗਏ ਹੋਏ ਸੀਗੇ ਤੇ ਇਹਨਾਂ ਦੇ ਪਿੱਛੇ ਕਿਸੇ ਨੇ ਤਾਲੇ ਤੋੜ ਕੇ ਇਹਨਾਂ ਘਰੋਂ ਚੋਰੀ ਕਰ ਲਈ ਹੈ, ਜਿਹਦੇ ਵਿੱਚ ਤਕਰੀਬਨ 6-7 ਤੋਲੇ ਸੋਨਾ ਤੇ ਪਲੱਸ 20,000 ਰੁਪਏ ਜਿਹੜੇ ਹੈਗੇ ਆ, ਸਾਨੂੰ ਚੋਰੀ ਹੋਣ ਦੀ ਇਹਨਾਂ ਤੋਂ ਖਬਰ ਮਿਲੀ ਹੈ। ਤੇ ਆਸ-ਪਾਸ ਲੱਗੇ ਹੋਏ ਕੈਮਰਿਆਂ ਤੋਂ ਆਪਾਂ ਜਾਂਚ ਕਰਾਂਗੇ ਕਿ ਨਾਲੇ ਅਸੀਂ ਸ਼ੱਕੀ ਜੋ ਲੋਕ ਹੈ ਉਹਨਾਂ ਵੱਲੋਂ ਮਤਲਬ ਪਤਾ ਕਰਨ ਦੀ ਕੋਸ਼ਿਸ਼ ਕਰਾਂਗੇ ਜਲਦ ਤੋਂ ਜਲਦ।
ਲੱਗਦਾ ਕਿੰਨੀ ਦੇਰ 'ਚ ਟ੍ਰੇਸ ਹੋ ਸਕਦਾ?
ਸਰ, ਇਹ ਤੇ ਹੁਣ ਡਿਪੈਂਡ ਕਰਦਾ ਹੈ ਕਿ ਸਾਨੂੰ ਸਭ ਤੋਂ ਪਹਿਲਾਂ ਆਪਾਂ ਕੈਮਰੇਜ਼ ਚੈੱਕ ਕਰਾਂਗੇ। ਜੇ ਤਾਂ ਸਾਨੂੰ ਮਤਲਬ ਅੱਛੀ ਮਤਲਬ ਪਤਾ ਲੱਗ ਜਾਂਦਾ ਕਿ ਲੋਕ ਕਿਹੜੇ ਆ, ਫਿਰ ਤੇ ਅਸੀਂ ਜਲਦੀ ਤੋਂ ਜਲਦੀ ਕੋਸ਼ਿਸ਼ ਕਰਾਂਗੇ ਕਿ ਸਾਨੂੰ ਚੋਰਾਂ ਦਾ ਪਤਾ ਲੱਗ ਸਕੇ। ਤੇ ਫਿਲਹਾਲ ਆਪਾਂ ਇਨਵੈਸਟੀਗੇਸ਼ਨ ਕਰਾਂਗੇ, ਫਿਰ ਤੁਹਾਨੂੰ ਬਹੁਤ ਜਲਦ ਅਸੀਂ ਦੱਸ
ਤੇ ਉਧਰ ਅਜਿਹੀ ਹੀ ਘਟਨਾ ਸਮਰਾਲਾ 'ਚ ਵਾਪਰੀ, ਜਿੱਥੇ ਕਿ ਪਲੰਬਰ ਬਣ ਕੇ ਆਏ ਦੋ ਅਣਪਛਾਤੇ ਲੁਟੇਰਿਆਂ ਨੇ ਦਿਨ ਦਿਹਾੜੇ ਇੱਕ ਘਰ 'ਚ ਡਾਕਾ ਮਾਰ ਲਿਆ। ਦਰਅਸਲ ਸ਼ਾਮ ਦੇ ਕਰੀਬ 5 ਵਜੇ ਸੰਘਣੀ ਆਬਾਦੀ ਵਾਲੇ ਦੁਰਲਭ ਨਗਰ ਮੁਹੱਲੇ 'ਚ ਇਹ ਚੋਰ ਆਏ ਅਤੇ ਘਰ ਵਿੱਚ ਰਹਿ ਰਹੀ ਵਿਧਵਾ ਔਰਤ ਨੂੰ ਬੰਦੀ ਬਣਾ ਕੇ ਉਸ ਦਾ ਸਾਰਾ ਸਮਾਨ ਅਤੇ ਗਹਿਣਾ ਗੱਟਾ ਲੈ ਕੇ ਫਰਾਰ ਹੋ ਗਏ। ਇਹ ਦੋ ਅਣਪਛਾਤੇ ਲੁਟੇਰੇ ਟੂਟੀਆਂ ਠੀਕ ਕਰਨ ਦੇ ਬਹਾਨੇ ਘਰ ਵਿੱਚ ਵੜੇ ਅਤੇ ਘਰ 'ਚ ਮੌਜੂਦ ਵਿਧਵਾ ਔਰਤ ਦੇ ਹੱਥ ਅਤੇ ਮੂੰਹ ਬੰਨ੍ਹ ਕੇ ਉਸ ਦੇ ਕੰਨਾਂ ਵਿੱਚ ਪਾਈਆਂ ਵਾਲੀਆਂ ਅਤੇ ਘਰ ਦਾ ਹੋਰ ਸਮਾਨ ਅਤੇ ਨਕਦੀ ਲੈ ਕੇ ਫਰਾਰ ਹੋ ਗਏ। ਬਜ਼ੁਰਗ ਔਰਤ ਵੱਲੋਂ ਕਿਸੇ ਤਰੀਕੇ ਨਾਲ ਮੂੰਹ ਤੇ ਬੰਨੀ ਟੀ-ਸ਼ਰਟ ਨੂੰ ਹਟਾ ਕੇ ਅਣਪਛਾਤੇ ਲੁਟੇਰਿਆਂ ਦੇ ਪਿੱਛੇ ਰੌਲਾ ਪਾਉਂਦੇ ਭੱਜਿਆ ਗਿਆ ਤਾਂ ਲੁਟੇਰੇ ਰੌਲਾ ਸੁਣ ਕੇ ਫਰਾਰ ਹੋ ਗਏ।
ਤੇ ਕੋਠੇ ਤੇ ਜੀ ਦੋ ਬੰਦੇ ਚੜ੍ਹੇ, ਮੈਨੂੰ ਆ ਕੇ ਪੁੱਛਦੇ ਨੇ ਜੀ, ਸ਼ੰਟੀ ਦਾ ਘਰ ਇਹੀ ਹੈ? ਮੈਂ ਕਿਹਾ ਜੀ, ਸ਼ੰਟੀ ਦਾ ਘਰ ਤੇ ਹੈ ਨਹੀਂ। ਮੈਂ ਕਿਹਾ, ਤੁਸੀਂ ਕਿਵੇਂ ਆਏ ਇੱਥੇ? ਕਹਿੰਦੇ ਜੀ, ਅਸੀਂ ਟੂਟੀਆਂ ਲੋਡ ਕਰਨੀਆਂ ਨੇ। ਮੈਂ ਕਿਹਾ ਜੀ, ਟੂਟੀਆਂ ਤਾਂ ਫਿਰ ਸਾਡੀਆਂ ਹੀ ਖਰਾਬ ਨੇ। ਮੈਂ ਜੀ ਅੰਦਰੋਂ ਕੁੰਡਾ ਲਾਇਆ ਹੋਇਆ, ਦੋਨੇ ਕੁੰਡੇ ਲਾਏ ਹੋਏ ਨੇ। ਮੈਂ ਬੈਠੀ ਪਾਠ ਕਰਦੀ ਹਾਂ ਕਮਰੇ ਵਿੱਚ ਬੈਠੀ। ਮੈਂ ਜਾ ਕੇ ਕੁੰਡਾ ਖੋਲ੍ਹਿਆ, ਅੰਦਰ ਵੜ ਗਏ ਸਾਡੇ, ਆ ਗਏ ਬਾਥਰੂਮ ਵਿੱਚ, ਟੂਟੀਆਂ ਦੇਖੀਆਂ ਉਹਨਾਂ ਨੇ। ਟੂਟੀਆਂ ਦੇਖ ਕੇ ਕਹਿੰਦੇ ਜੀ, ਕੋਈ ਨਾ ਬੀਬੀ, ਇਹ 'ਚ ਸਮਾਨ ਪੈਣ ਵਾਲਾ, ਅਸੀਂ ਦੁਕਾਨ ਤੇ ਜਾਂਦੇ ਹਾਂ ਤੁਹਾਡੇ ਕਾਕੇ ਕੋਲ, ਉਹਨੂੰ ਪੁੱਛਦੇ ਹਾਂ ਵੀ ਜੇ ਤਾਂ ਨਵਾਂ ਸਮਾਨ ਪਵਾਉਣਾ ਤਾਂ ਨਵਾਂ ਸਮਾਨ ਪਵਾ ਲਓ, ਨਹੀਂ ਫਿਰ ਇਹੀ ਲੋਟ ਕਰ ਦਾਂਗੇ। ਮੈਂ ਕਿਹਾ ਠੀਕ ਹੈ ਵੀਰ ਜੀ। 10 ਮਿੰਟ ਬਾਅਦ ਫੇਰ ਆਉਂਦੇ ਨੇ ਉਹੀ। ਮੈਂ ਫੇਰ ਬੈਠੀ ਪਾਠ ਹੀ ਕਰਦੀ ਹਾਂ। 10 ਮਿੰਟ ਬਾਅਦ ਜਦੋਂ ਆਏ ਨੇ, ਆ ਕੇ ਬਾਥਰੂਮ 'ਚ ਵੜ ਗਏ ਸਿੱਧਾ। ਸਿੱਧਾ ਵੜ ਕੇ ਉਹਨਾਂ ਨੇ ਉਹ ਖੁੰਡੀ ਤੋਂ ਟੀ-ਸ਼ਰਟਾਂ ਉਤਾਰੀਆਂ ਦੋਨਾਂ ਨੇ। ਇੱਕ ਨੇ ਦੋ ਟੀ-ਸ਼ਰਟਾਂ ਮੇਰੇ ਮੂੰਹ ਨੂੰ ਬੰਨ੍ਹ ਲਈਆਂ, ਇੱਕ ਨੇ ਮੇਰੇ ਹੱਥ ਬੰਨ੍ਹਤੇ ਦੋਨਾਂ ਨੇ। ਦੋਨਾਂ ਨੇ ਹੱਥ ਬੰਨ੍ਹ ਕੇ ਔਰ ਮੂੰਹ ਬੰਨ੍ਹ ਕੇ ਮੇਰੀ ਵਾਲੀਆਂ ਉਤਾਰਨ ਲੱਗ ਗਏ ਦੋਨੇ ਜਾਣੇ। ਇੱਕ ਨੇ ਇੱਕ ਕਰ, ਦੂਜੇ ਕਰ, ਦੋਨੇ ਵਾਲੀਆਂ ਉਤਾਰ ਲਈਆਂ ਮੇਰੀਆਂ। ਉਤਾਰ ਕੇ ਫਿਰ ਜਦ ਮੇਰੀ ਵਾਲੀਆਂ ਉਤਾਰ ਕੇ ਉਹਨੇ ਜੇਬ 'ਚ ਪਾ ਲਈਆਂ, ਮੁੜ ਕੇ ਫਿਰ ਕਮਰੇ 'ਚ ਆ ਗਏ। ਇੱਕ ਨੇ ਮੇਰੀ ਨੂੰਹ ਦੇ ਮਤਲਬ ਪਰਸ ਸਾਰੇ ਕੱਢ ਕੇ ਸਾਰੇ ਫੋਲੇ ਨੇ। ਉਹਦੇ ਪੈਸੇ ਵੀ ਸੀ ਕੁਛ, ਉਹਨਾਂ ਨੇ ਉਹ ਵੀ ਕੱਢੇ ਨੇ। ਫਿਰ ਜੀ ਆਹ ਫਿਰ ਦੂਜਾ ਮੁੰਡਾ ਦੂਜੀ ਰਸੋਈ ਵਿੱਚ ਕੱਪ ਬਣਾਉਣੇ ਹੋਇਆ, ਉਹ ਕੱਪ ਫੋਲਣ ਲੱਗ ਗਿਆ। ਮੈਂ ਉਹਨੀ ਪਈ ਥੱਲੇ ਭੱਜ ਗਈ, ਪੌੜੀ ਉਤਰ ਗਈ। ਜਦੋਂ ਮੈਂ ਕੁੰਡਾ ਖੋਲ੍ਹਿਆ, ਉਹਨਾਂ ਨੇ ਅੰਦਰ ਕੁੰਡਾ ਲਾਇਆ ਹੋਇਆ, ਕੁੰਡਾ ਮੇਰੇ ਤੋਂ ਖੁੱਲ੍ਹਿਆ ਨਾ। ਉਹਨਾਂ ਨੇ ਮੈਨੂੰ ਫੇਰ ਫੜ ਲਿਆ। ਮੈਨੂੰ ਕਹਿੰਦੇ, ਜਾਨ ਤੋਂ ਮਾਰ ਦਾਂਗੇ, ਨਹੀਂ ਤਾਂ ਦੱਸ ਪੈਸੇ ਕਿੱਥੇ ਨੇ? ਮੈਂ ਕਿਹਾ ਵੀਰੇ, ਮੇਰੇ ਤਾਂ ਵਿਧਵਾ ਜਨਾਨੀ ਹੈ, ਮੇਰੇ ਕੋਲ ਕੁਛ ਨਹੀਂ ਹੈਗਾ। ਜਾਂ ਜਿਹੜਾ ਦੂਜਾ ਮੁੰਡਾ ਸੀ, ਉਹਨੇ ਕੁੰਡਾ ਖੋਲ੍ਹ ਕੇ ਉਹਨੇ ਆਪਣਾ ਮੋਟਰਸਾਈਕਲ ਸਟਾਰਟ ਕਰ ਲਿਆ, ਜਾਂ ਦੂਜਾ ਹੀ ਭੱਜ ਗਿਆ ਮਗਰੇ ਉਹਦੇ। ਉਹਨੇ ਵੀ ਮੋਟਰਸਾਈਕਲ ਤੇ ਬੈਠੇ ਦੋਨੇ ਜਾਣੇ ਉੱਤਰ ਗਏ।
ਦੋਨੋਂ ਜਿਹੜੇ ਆਏ ਸੀਗੇ ਲੁਟੇਰੇ?
ਹਾਂਜੀ ਹਾਂ।
ਇਹ ਮੋਨੇ ਸੀਗੇ, ਸਰਦਾਰ?
ਨਹੀਂ, ਮੋਨੇ ਸੀ।
ਦੋਨੋਂ ਮੋਨੇ?
ਹਾਂ, ਇੱਕ ਨੇ ਪੀਲਾ ਪਟਕਾ ਆਪਣੇ ਸਿਰ ਤੇ ਆਇਆ ਕਰਕੇ ਮੂੰਹ।
ਤਾਂ ਪਰਿਵਾਰ ਨੇ ਹੁਣ ਸਮਰਾਲਾ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਹੈ। ਸਮਰਾਲਾ ਪੁਲਿਸ ਵੱਲੋਂ ਘਰ ਦੇ ਆਲੇ ਦੁਆਲੇ ਲੱਗੇ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਣਾ ਸ਼ੁਰੂ ਕਰ ਦਿੱਤਾ ਗਿਆ ਹੈ। ਸੀਸੀਟੀਵੀ ਕੈਮਰਿਆਂ ਵਿੱਚ ਦੋ ਲੁਟੇਰੇ ਮੋਟਰਸਾਈਕਲ ਤੇ ਜਾਂਦੇ ਕੈਦ ਹੋਏ ਨੇ। ਫਿਲਹਾਲ ਪੁਲਿਸ ਇਹਨਾਂ ਦੀ ਭਾਲ ਵਿੱਚ ਲੱਗੀ ਹੋਈ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਅਤੇ ਸਮਰਾਲਾ ਤੋਂ ਸੁੱਚਾ ਸਿੰਘ ਬੰਗੜ, Central Punjab TV.